ਦੋਸਤੋ, ਇਸ ਵਕਤ ਅਸੀਂ ਸੰਗਰੂਰ ਲੋਕ ਸਭਾ ਹਲਕੇ ਦੇ ਪਿੰਡ ਮਿੱਠੇਵਾਲ ਵਿੱਚ ਮੌਜੂਦ ਹਾਂ। ਇਹ ਜਿਹੜਾ ਪਿੰਡ ਹੈ, ਇਹ ਮੀਤ ਹੇਅਰ ਦਾ ਜਿਹੜਾ ਪਿੰਡ ਹੈ, ਲੋਕ ਸਭਾ ਦਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ, ਉਹਦੇ ਬਿਲਕੁਲ ਗੁਆਂਢ ਵਿੱਚ ਪਿੰਡ ਹੈ। ਉਹਨਾਂ ਦਾ ਪਿੰਡ ਹੈਗਾ ਕੁਰੜ। ਤੇ ਇਸ ਪਿੰਡ ਵਿੱਚ ਸਾਡੇ ਆਉਣ ਦਾ ਸਬੱਬ ਇਸ ਕਰਕੇ ਬਣਿਆ ਕਿ ਇੱਕ ਬਹੁਤ ਛੋਟਾ ਨੌਜਵਾਨ, 17 ਸਾਲ ਦਾ ਬੱਚਾ, ਉਹ ਜੋ ਹੈ, ਆਹ ਤੁਸੀਂ ਪਹਿਲਾਂ ਵੀਡੀਓ ਦੇਖੋ।
ਇੱਧਰ ਜਰਨੈਲ ਦੀ ਮੋਟਰ ਤੇ, ਪੈਟਰੋਲ ਪੰਪ ਦੇ ਸਾਹਮਣੇ ਰੋਡ ਤੇ।
ਇੱਕ ਵਾਰੀ
ਨਸ਼ਾ ਕਰਕੇ ਮੋਟਰ ਤੇ ਪਿਆ ਸੀ, ਸਰਿੰਜ ਵੀ ਪਈ ਆ ਕੋਲੇ ਹਨਾ। ਟੀਕੇ ਟੂਕੇ ਲਾਏ ਹੋਏ ਨੇ, ਨੀਲਾ ਹੋਇਆ ਪਿਆ, ਹੱਥ ਵੀ ਨੀਲੇ ਹੋਏ ਪਏ ਨੇ, ਬਾਹਾਂ ਵੀ। ਨੌਜਵਾਨ ਮੁੰਡਾ ਜੀ ਕੋਈ, ਪੈਰ ਪੂਰ ਵੀ ਨੀਲੇ ਹੋਏ ਪਏ ਨੇ ਵਿਚਾਰੇ ਦੇ। ਦੇਖੋ, ਨਸ਼ੇ ਵਿੱਚ ਆਪਣੀ ਜ਼ਿੰਦਗੀ।
ਇਹ ਜਿਹੜਾ ਤੁਹਾਨੂੰ ਦਿਖਾਇਆ, ਇਹ ਇਹਨਾਂ ਦਾ ਸਰਦਾਰ ਭਰਪੂਰ ਸਿੰਘ ਜੀ ਨੇ, ਨੇੜੇ ਆ ਜਾ, ਸਰਦਾਰ ਭਰਪੂਰ ਸਿੰਘ ਜੀ ਨੇ, ਇਹ ਇੱਕ ਛੋਟੇ ਕਿਸਾਨ ਨੇ, ਇਹਨਾਂ ਦੇ ਦੋ ਬੱਚੇ ਸੀਗੇ। ਇਹ ਜਿਹੜਾ ਬੱਚਾ ਪਹਿਲਾਂ ਜਿਹੜਾ ਨਸ਼ੇ ਦੇ ਕਰਕੇ ਓਵਰਡੋਜ਼ ਕਰਕੇ ਮੌਤ ਹੋਈ ਆ, ਉਹਦਾ ਨਾਮ ਹੈ ਅਭਿਜੀਤ, ਔਰ ਆਹ ਇਹਨਾਂ ਦਾ ਛੋਟਾ ਬੱਚਾ ਹੈਗਾ ਵਾ। ਔਰ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਨਾਲ ਉਹ ਨਸ਼ੇ ਦੇ ਓਵਰਡੋਜ਼ ਕਰਕੇ ਉਹਦੀ ਮੌਤ ਹੋਈ ਹੋਈ ਆ। ਇਹ ਅਸਲ 'ਚ ਤਿੰਨ ਬੱਚੇ ਸੀਗੇ ਔਰ ਜਦੋਂ ਤਿੰਨਾਂ ਚੋਂ ਦੋਵਾਂ ਨੇ ਆ ਰਹੀ ਪ੍ਰੋਬਲਮ ਕਿ ਨਹੀਂ? ਜਦੋਂ ਤਿੰਨਾਂ ਚੋਂ ਨਸ਼ਾ ਇਹਨਾਂ ਬੱਚਿਆਂ ਨੇ ਮੈਨੂੰ ਲੱਗਦਾ ਕਿ ਪਹਿਲੀ ਦੂਜੀ ਵਾਰੀ ਕਿਤੇ ਕੀਤਾ, ਇਹਨਾਂ ਨੂੰ ਪਤਾ ਨਹੀਂ ਹੋਊਗਾ ਕਿ ਕੀ ਸਿਸਟਮ ਆ, ਜਾਂ ਉਹ ਟ੍ਰੇਨਡ ਨਹੀਂ ਸੀ ਜਾਂ ਐਕਸਪਰਟ ਨਹੀਂ ਸੀਗੇ, ਕੋਈ ਨਸ਼ੇੜੀ ਨਹੀਂ ਸੀਗੇ, ਪਰ ਜਿੱਦਾਂ ਇੱਕ ਰਿਵਾਜ ਚੱਲਿਆ ਹੋਇਆ, ਬੱਚੇ ਇਕੱਠੇ ਹੋ ਕੇ ਇਸ ਕੋਹੜ ਦੇ ਵਿੱਚ ਫਸ ਜਾਂਦੇ ਨੇ, ਪ੍ਰੋਬੇਬਲੀ ਉਸ ਦਾ ਸ਼ਿਕਾਰ ਹੋਇਆ। ਔਰ ਜਦੋਂ ਕੁਰੜ ਪਿੰਡ ਵਿੱਚ, ਇਹ ਮੀਤ ਹੇਅਰ ਦੇ ਪਿੰਡ ਵਿੱਚ ਇਹਦੀ ਮੌਤ ਹੋਈ ਆ, ਜਿਹੜਾ ਨਾਲ ਦਾ ਬੱਚਾ ਸੀਗਾ ਉਹ ਘਰ ਵਾਲਿਆਂ ਨੇ ਸ਼ਾਇਦ ਉਦੋਂ ਜੀਂਦਾ ਹੋਊਗਾ, ਸਾਹ ਚੱਲਦੇ ਹੋਣਗੇ, ਉਹਦਾ ਸ਼ਾਇਦ ਨਾਮ ਸੀਗਾ ਸਨੀ। ਉਸ ਨੂੰ ਚੱਕ ਕੇ ਹਸਪਤਾਲ 'ਚ ਲੈ ਗਏ, ਝੱਗ ਝੁੱਗ ਆਈ ਸੀ ਉਹਦੇ ਮੂੰਹ 'ਚੋਂ, ਉਹਨੂੰ ਉਹਨਾਂ ਨੇ ਬਚਾ ਲਿਆ ਤੇ ਇਹਨਾਂ ਦਾ ਬੱਚਾ ਜਿਹੜਾ ਸੀਗਾ ਮਾਰਿਆ ਗਿਆ। ਮੇਰੇ ਨਾਲ ਬਹੁਤ ਅਰਸੇ ਤੋਂ ਕਰਮਜੀਤ ਸਿੰਘ ਜੀ ਨੇ, ਇਹ ਇਹਨਾਂ ਦੇ ਬੇਟੇ ਦੇ, ਇਸ ਜਿਹੜਾ ਅਭਿਜੀਤ ਉਹਦੇ ਚਾਚਾ ਜੀ ਸੀਗੇ। ਕਰਮਜੀਤ, ਥੋੜ੍ਹੀ ਜਿਹੀ ਤੂੰ ਗੱਲ ਦੱਸ ਜਰਾ। ਲਾਗੇ ਆ ਜਾਓ। ਹਲੋ।
ਇਹੀ ਦੱਸ ਦਿਆਂ ਜੀ। ਇਹ ਜਿਹੜੀ ਮੌਤ ਹੋਈ ਹੈ, ਇਹ ਬੜੀ ਬੇਵਕਤੀ ਆ। ਇਹ ਸਿੰਥੈਟਿਕ ਨਸ਼ਾ ਜਿਹੜਾ ਚਿੱਟਾ, ਬੱਚਾ ਕੋਈ ਇਦਾਂ ਦਾ ਪਹਿਲਾਂ ਤੋਂ ਕੋਈ ਸ਼ਿਕਾਰ ਨਹੀਂ ਸੀ, ਨਵਾਂ ਸੀਗਾ। ਤੇ ਇਹ ਜਿਹੜਾ ਨਸ਼ਾ, ਮਾਰੂ ਨਸ਼ੇ ਦੇ ਨਾਲ ਇਹਦੀ ਮੌਤ ਹੋਈ ਆ। ਅਸੀਂ ਜਦੋਂ ਜਾ ਕੇ ਦੇਖਿਆ, ਸਾਰਾ ਕੁਝ ਹਾਲਾਤ ਦੇਖੇ ਬਣੇ ਹੋਏ, ਤਾਂ ਉਹਦੀ ਬਾਂਹ ਜਿਹੜੀ ਮੁੜੀ ਹੋਈ ਸੀਗੀ ਇੱਕ, ਤੇ ਕੋਲ ਸਰਿੰਜਾਂ ਵਗੈਰਾ ਪਈਆਂ ਸੀਗੀਆਂ। ਤੇ ਅਸੀਂ ਬੇਨਤੀ ਇਹੀ ਕਰਦੇ ਆਂਗੇ ਪ੍ਰਸ਼ਾਸਨ ਤੇ ਸਰਕਾਰ ਨੂੰ ਵੀ ਅਸੀਂ ਕਿਸੇ ਦੇ ਬੱਚੇ ਇਹ ਨਹੀਂ ਕਹਿੰਦੇ ਹੈਗੇ ਵੀ ਚੱਕ ਕੇ ਜੇਲ੍ਹਾਂ 'ਚ ਦੇ ਦਿਓ, ਪਰ ਜਿਹੜੀ ਇਹ ਚੈਨ ਬਣੀ ਵੀ ਆ ਨਸ਼ੇ ਦੀ, ਕਿੱਥੋਂ ਆਉਂਦਾ, ਕਿਵੇਂ ਬਣਦਾ ਤੇ ਕਿਵੇਂ ਇਹਦੇ ਜਿਹੜੇ ਹੈਗੇ ਆ ਗਾਹਾਂ ਵਪਾਰੀ ਬਣਦੇ ਆ, ਉਹਨਾਂ ਤੇ ਨੱਥ ਜ਼ਰੂਰ ਪਾਈ ਜਾਵੇ। ਸਾਡਾ ਤਾਂ ਖੋ ਗਿਆ, ਕਿਸੇ ਹੋਰ ਦਾ ਜਿਹੜਾ ਪਰਿਵਾਰ ਦਾ ਬੱਚਾ ਉਹ ਜ਼ਰੂਰ ਵੀ ਨਾ ਖੋਵੇ।
ਬੇਟੇ ਬੈਠ ਕੇ ਗੱਲ। ਇੱਥੇ ਆਉਣ ਦਾ ਮਕਸਦ ਮੇਰਾ ਇੱਕ ਤਾਂ ਇਹਨਾਂ ਨਾਲ ਹਮਦਰਦੀ ਕਰਨ ਦਾ ਸੀਗਾ, ਇੱਕ ਦੁਨੀਆ ਵਿੱਚ ਗੱਲ ਜਾਣੀ ਚਾਹੀਦੀ ਆ ਔਰ ਇਹਦੀ ਅਵੇਕਨਿੰਗ ਹੋਣੀ ਚਾਹੀਦੀ ਆ ਕਿ ਨਸ਼ੇ ਕਿੱਡੇ ਮਾੜੇ ਨੇ, ਕਿ ਸਾਡੇ ਛੋਟੇ ਛੋਟੇ ਬੱਚੇ ਜਿਹਨਾਂ ਨੂੰ ਪਤਾ ਹੀ ਕੁਛ ਨਹੀਂਗਾ ਕਿ ਅਸੀਂ ਨਾਲ ਟੀਕਾ ਲਾਉਣ ਲੱਗੇ ਆ, ਅਸੀਂ ਨਸ਼ਾ ਕਰਨ ਲੱਗੇ, ਇਹਨਾਂ ਨੂੰ ਐਜੂਕੇਟ ਕਰਨ ਦੀ ਲੋੜ ਹੈਗੀ ਆ। ਆਪਣੇ ਸਮਾਜ ਵਿੱਚ ਇਹਨਾਂ ਨੂੰ ਪਹਿਲਾਂ ਵਾਰਨ ਕੀਤਾ ਜਾਵੇ ਬੱਚਿਆਂ ਨੂੰ, ਭਾਵੇਂ ਸਕੂਲਾਂ ਦੇ ਵਿੱਚ, ਕਾਲਜਸ ਵਿੱਚ ਪੜ੍ਹਾਇਆ ਜਾਵੇ ਕਿ ਇਹਦਾ ਅੰਤ ਕੀ ਹੁੰਦਾ ਵਾ। ਇਸ ਕਰਕੇ ਔਰ ਇੱਥੇ ਆਣ ਕੇ ਮੇਰਾ ਇਹ ਵੀ ਹਾਈਲਾਈਟ ਕਰਨ ਦਾ ਮਕਸਦ ਆ ਕਿ ਸਰਕਾਰਾਂ, ਕੱਲੀਆਂ ਇਸ ਵਾਲੀ ਸਰਕਾਰ ਨਹੀਂ, ਮਗਰਲੀਆਂ ਸਰਕਾਰਾਂ, ਆਪਾਂ ਅਮਰਿੰਦਰ ਸਿੰਘ ਨੂੰ ਕਹਿੰਦੇ ਸੀ ਜੀ ਇਹਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ ਔਰ ਉਹ ਕਾਮਯਾਬ ਨਹੀਂ ਹੋ ਸਕਿਆ। ਨਸ਼ਾ ਵਧਿਆ ਪਿੰਡਾਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ। ਆਪਾਂ ਨਿਤ ਦਿਨ ਦੇਖਦੇ ਰਹਿੰਦੇ ਹਾਂ ਗਾਹੇ ਬਗਾਹੇ। ਔਰ ਇਸੇ ਕੁਰੜ ਪਿੰਡ ਵਿੱਚ 2 ਦਿਨ ਪਹਿਲਾਂ ਇੱਕ ਹੋਰ ਮੌਤ ਹੋਈ ਜੀ। ਇੱਕ ਮੌਤ ਪਹਿਲਾਂ ਵੀ 2-3 ਦਿਨ ਪਹਿਲਾਂ ਕੁਰੜ ਵਿੱਚ ਹੀ ਮੀਤ ਹੇਅਰ ਦੇ ਪਿੰਡ ਵਿੱਚ ਮੌਤ ਹੋਈ ਹੈ। ਮਤਲਬ ਸਮਝ ਲਓ ਕਿ ਦੂਸਰੀ ਮੌਤ ਇਸ ਕੁਰੜ ਪਿੰਡ ਵਿੱਚ, ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦਾ ਮਿਨਿਸਟਰ, ਉਹਦੇ ਪਿੰਡ 'ਚ ਆ। ਤੇ ਤੁਸੀਂ ਸਾਰੇ ਪੰਜਾਬ ਵਿੱਚ ਸੁਣਦੇ ਰਹਿੰਦੇ ਕਿ ਗਾਹੇ ਬਗਾਹੇ ਕਦੀ ਕੋਈ ਰੂੜੀਆਂ ਤੇ ਪਿਆ ਬੱਚਾ, ਸਿਰਿੰਜ ਉਹਦੇ ਵਿੱਚ ਪਈ, ਕੋਈ ਮੋਟਰ ਦੇ ਕਮਰੇ ਦੇ ਬਾਹਰ ਪਿਆ ਵਾ। ਇੱਥੋਂ ਤੱਕ ਕਿ ਲੜਕੀਆਂ ਵੀ ਸ਼ਿਕਾਰ ਹੋ ਚੁੱਕੀਆਂ ਨੇ ਇਸ ਡਰੱਗ ਮਾਫੀਆ ਦਾ, ਨਸ਼ੇ ਦੇ ਮਾਫੀਆ ਦਾ, ਨਸ਼ੇ ਦੇ ਕੋਹੜ ਦਾ। ਔਰ ਇੱਥੇ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਅਸੀਂ 6 ਮਹੀਨਿਆਂ ਦੇ ਵਿੱਚ ਵਿੱਚ ਇਸ ਨਸ਼ੇ ਦੇ ਕੋਹੜ ਨੂੰ ਪੰਜਾਬ ਚੋਂ ਕੱਢ ਦਿਆਂਗੇ। ਪਰੰਤੂ ਦੋਸਤੋ, ਅਸਲ ਕਹਾਣੀ, ਜ਼ਮੀਨੀ ਹਕੀਕਤ ਹੈ ਕਿ ਅਭਿਜੀਤ ਵਰਗੇ ਕਈ ਬੱਚੇ, ਪਤਾ ਨਹੀਂ ਹੋਰ ਕਿੰਨਿਆਂ ਦੀ ਬਲੀ ਚੜ੍ਹਨੀ ਆ। ਔਰ ਸਾਡਾ ਪੰਜਾਬ ਜਿਹੜਾ ਇੱਕ ਪੂਰੀ ਪੀੜ੍ਹੀ, ਸਾਡਾ ਪੰਜਾਬ ਨਸ਼ੇ ਦੀ ਭੇਟ ਚੜ੍ਹ ਚੁੱਕਾ ਨੌਜਵਾਨ, ਔਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਕੋਈ ਭਵਿੱਖ ਨਜ਼ਰ ਨਹੀਂ ਆ ਰਿਹਾ, ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ। ਨਮੋਸ਼ੀ ਦੇ ਵਿੱਚ ਆਣ ਕੇ, ਨਸ਼ੇ ਵਿੱਚ ਜਾ ਕੇ ਜਾਂ ਤਾਂ ਉਹ ਆਪਣੀ ਜਾਨ ਗਵਾ ਰਹੇ ਨੇ ਜਾਂ ਇੱਥੋਂ ਛੱਡ ਕੇ ਦੇਸ਼ ਤੇ ਪੰਜਾਬ ਛੱਡ ਕੇ ਤੇ ਵਿਦੇਸ਼ਾਂ ਵਿੱਚ ਜਾ ਕੇ ਲੱਖਾਂ ਦੀ ਤਾਦਾਦ ਵਿੱਚ ਜਾਈ ਜਾਂਦੇ ਨੇ। ਲੇਕਿਨ ਫਿਰ ਵੀ ਸਾਡੇ ਰਾਜ ਕਰਨ ਵਾਲੇ ਇੱਕ ਇਦਾਂ ਦੀ ਰੰਗਲੀ ਤਸਵੀਰ ਪੇਸ਼ ਕਰ ਰਹੇ ਨੇ ਜਿਹੜੀ ਕਿ ਅਸਲ ਰੰਗਲੀ ਨਹੀਂ ਗੀ। ਅਸਲ ਉਹ ਪੰਜਾਬ ਉਹ ਆ ਜਿਹੜਾ ਇਹਨਾਂ ਦੇ ਪੁੱਤ ਨੇ ਹੰਢਾਇਆ, ਇਹਨਾਂ ਦੇ ਪਰਿਵਾਰ ਨੂੰ ਪਤਾ ਇਸ ਵਕਤ ਕੀ ਦੁੱਖ ਹੈਗਾ। ਇਸ ਲਈ ਮੇਰਾ ਮਕਸਦ ਸਿਰਫ ਪਰਿਵਾਰ ਦੇ ਨਾਲ ਆ ਕੇ ਹਮਦਰਦੀ ਕਰਨਾ ਔਰ ਦੁਨੀਆ ਜਹਾਨ 'ਚ ਬੈਠੇ ਪੰਜਾਬੀਆਂ ਨੂੰ ਜ਼ਮੀਨੀ ਹਕੀਕਤ ਨਾਲ ਜੋੜਨਾ ਕਿ ਜੇ ਭਗਵੰਤ ਮਾਨ ਚੀਫ ਮਿਨਿਸਟਰ ਦੇ ਆਪਣੇ ਹੋਮ ਡਿਸਟ੍ਰਿਕਟ ਔਰ ਮੀਤ ਹੇਅਰ ਦੇ ਆਪਣੇ ਪਿੰਡ ਵਿੱਚ ਨਸ਼ਾ ਕੰਟਰੋਲ ਨਹੀਂਗਾ, ਤੇ ਫਿਰ ਬਾਕੀਆਂ ਨੂੰ ਇਹ ਕੰਟਰੋਲ ਨਸ਼ੇ ਵਿੱਚ ਕੀ ਕਰਨਗੇ? ਸਾਡੀਆਂ ਅਰਦਾਸਾਂ, ਸਾਡੀ ਹਮਦਰਦੀ ਇਹਨਾਂ ਦੇ ਪਰਿਵਾਰ ਦੇ ਨਾਲ ਹੈ। ਵਾਹਿਗੁਰੂ ਇਸ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਆਤਮਿਕ ਸ਼ਾਂਤੀ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦੀ ਬਲ ਬਖਸ਼ਣ। ਮੈਂ ਕੋਸ਼ਿਸ਼ ਕਰਕੇ ਇਹਨਾਂ ਦੀ ਮਦਦ ਵੀ ਕਰੂੰਗਾ। ਆਉਣ ਵਾਲੇ 1, 2, 4 ਦਿਨ ਦੇ ਵਿੱਚ ਇਲੈਕਸ਼ਨ 'ਚ ਮੈਂ ਬਿਜ਼ੀ ਹੈਗਾ। ਮੈਂ ਇਹਨਾਂ ਦੀ ਆਰਥਿਕ ਤੌਰ ਦੇ ਉੱਤੇ ਜਿੰਨੇ ਜੋਗੇ ਹੈਗੇ ਅਸੀਂ ਮਦਦ ਕਰਕੇ ਜਾਵਾਂਗੇ। ਆਰਥਿਕ ਨਾਲ ਕੁਝ ਕੀਤਾ ਤਾਂ ਨਹੀਂ ਜਾ ਸਕਦਾ, ਪਰ ਘੱਟੋ ਘੱਟ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹਨਾਂ ਨੇ ਕਰਨਾ, ਆਪਣਾ ਕਿਰਿਆ ਕਰਮ ਕਰਨਾ, ਭੋਗ ਪਾਉਣੇ, ਕੋਈ ਬੱਚਿਆਂ ਦੇ ਪੜ੍ਹਾਈ ਦਾ ਫੀਸ ਦੇਣੀ ਆ, ਕਰਜ਼ਾ ਤਾਂ ਇਹਦੇ ਤੇ ਪੱਕਾ ਹੀ ਹੋਣਾ। ਕਰਜ਼ਾ ਹੈ ਤੁਹਾਡੇ ਤੇ ਜੀ? ਸਾਰਿਆਂ ਦੇ ਕਰਜ਼ਾ ਵਾ। ਤੁਸੀਂ ਦੇਖ ਸਕਦੇ ਹੋ ਸਾਡੇ ਜਿੰਨੇ ਕਿਸਾਨ ਮਜ਼ਦੂਰ ਬੈਠੇ ਨੇ, ਸਾਰੇ ਖੇਤ ਮਜ਼ਦੂਰ। ਇਸ ਵਕਤ ਅਸੀਂ ਪਿੰਡ ਮਿੱਠਾਵਾਲ, ਹਲਕਾ ਮਲੇਰਕੋਟਲਾ, ਗੁਆਂਢੀ ਕੁਰੜ, ਲੋਕ ਸਭਾ ਹਲਕਾ ਸੰਗਰੂਰ ਤੋਂ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ। ਇਹ ਗੱਲ ਸਕੂਲਾਂ ਵਿੱਚ ਐਜੂਕੇਟ ਕਰੋ, ਭਾਵੇਂ ਕਿ ਸਬਜੈਕਟ ਨਹੀਂਗਾ, ਪਰ ਤੁਸੀਂ ਉਹਨਾਂ ਨੂੰ ਬੁਲਾ ਕੇ, ਪਤਿਆ ਕੇ, ਬਿਠਾ ਕੇ ਸਮਝਾਓ ਕਿ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਨਸ਼ਾ ਵਾ ਔਰ ਕਈ ਤਰ੍ਹਾਂ ਦਾ ਨਸ਼ਾ। ਬੱਚੋ, ਤੁਸੀਂ ਇਹ ਕੰਮ ਗਲਤ ਨਹੀਂ ਕਰਨਾ, ਇਸ ਨਾਲ ਤੁਹਾਡੀ ਜ਼ਿੰਦਗੀ, ਜਾਨ, ਪਰਿਵਾਰ ਨੂੰ ਖਤਰਾ ਪੈ ਸਕਦਾ। ਸੋ ਇਸ ਸਾਡੇ ਨਾਲ ਅੱਜ ਜੁੜਨ ਵਾਸਤੇ ਮਿੱਠੇਵਾਲ ਤੋਂ, ਲੋਕ ਸਭਾ ਹਲਕਾ ਸੰਗਰੂਰ, ਮਲੇਰਕੋਟਲਾ ਔਰ ਕੁਰੜ ਪਿੰਡ ਦੇ ਲਾਗਿਓਂ ਮੈਂ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰ ਫਿਰ ਅਰਦਾਸ ਕਰਦਾ ਕਿ ਉਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ 'ਚ ਵਾਹਿਗੁਰੂ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।